ਪੰਜਾਬ ਐਂਡ ਸਿੰਧ ਬੈਂਕ ਵੱਲੋਂ ਵਿਜੀਲੈਂਸ ਜਾਗਰੂਕਤਾ ਹਫ਼ਤਾ 2025 ਦੀ ਸ਼ੁਰੂਆਤ।
भ्रष्टाचार मिटाना है। सतर्क भारत, विकसित भारत। सतर्क भारत, विकसित भारत। भ्रष्टाचार हटाओ, देश को बचाओ। भ्रष्टाचार हटाओ, देश को बचाओ।
ਖੂਨਦਾਨ ਕੈਂਪ ਅਤੇ ਵਾਕਥਾਨ ਵਿੱਚ ਮੋਹਾਲੀ, ਚੰਡੀਗੜ੍ਹ ਤੋਂ ਵੱਡੀ ਗਿਣਤੀ ਵਿੱਚ ਬੈਂਕ ਦੇ ਮੁਲਾਜ਼ਮਾਂ ਨੇ ਲਿਆ ਭਾਗ। ਇਸ ਮੌਕੇ ਇਮਾਨਦਾਰੀ, ਪਾਰਦਰਸ਼ਤਾ ਅਤੇ ਸਮਾਜਿਕ ਜ਼ਿੰਮੇਵਾਰੀ ਨੂੰ ਉਤਸ਼ਾਹਿਤ ਕਰਨ ਵਾਲੀਆਂ ਕਈ ਗਤੀਵਿਧੀਆਂ ਆਯੋਜਿਤ ਕੀਤੀਆਂ ਗਈਆਂ। ਜੀਵਨ ਬਚਾਉਣ ਦੇ ਇਸ ਪੁਣਿਆਤਮਕ ਕਾਰਜ ਰਾਹੀਂ ਬੈਂਕ ਨੇ ਨਾ ਸਿਰਫ਼ ਨੈਤਿਕ ਬੈਂਕਿੰਗ ਪ੍ਰਥਾਵਾਂ ਲਈ ਆਪਣੀ ਵਚਨਬੱਧਤਾ ਦਰਸਾਈ, ਬਲਕਿ ਸਮਾਜਿਕ ਭਲਾਈ ਅਤੇ ਜਨਸੇਵਾ ਪ੍ਰਤੀ ਆਪਣੇ ਜ਼ਿੰਮੇਵਾਰਾਨਾ ਰੁਝਾਨ ਨੂੰ ਵੀ ਮਜ਼ਬੂਤ ਕੀਤਾ। ਬੈਂਕ ਦੀਆਂ ਵੱਖ-ਵੱਖ ਸ਼ਾਖਾਵਾਂ ਦੇ ਕਰਮਚਾਰੀਆਂ ਨੇ ਇਸ ਵਿੱਚ ਹਿੱਸਾ ਲਿਆ ਤੇ "ਭ੍ਰਿਸ਼ਟਾਚਾਰ ਨੂੰ ਨਾ ਕਹੋ, ਰਾਸ਼ਟਰ ਪ੍ਰਤੀ ਸਮਰਪਿਤ ਰਹੋ" ਦੇ ਸਾਲਾਨਾ ਵਿਸ਼ੇ ਨਾਲ ਜੁੜੇ ਨਾਅਰਿਆਂ ਅਤੇ ਤਖ਼ਤਿਆਂ ਰਾਹੀਂ ਸੰਦੇਸ਼ ਦਿੱਤਾ। ਇਹਨਾਂ ਪ੍ਰਯਾਸਾਂ ਰਾਹੀਂ ਪੰਜਾਬ ਐਂਡ ਸਿੰਧ ਬੈਂਕ ਦਾ ਉਦੇਸ਼ ਸਰਵਜਨਿਕ ਜੀਵਨ ਵਿੱਚ ਪਾਰਦਰਸ਼ਤਾ ਅਤੇ ਨੈਤਿਕ ਵਿਹਾਰ ਦੀ ਮਹੱਤਤਾ ਨੂੰ ਮਜ਼ਬੂਤ ਕਰਨਾ ਅਤੇ ਸਾਰੇ ਹਿੱਸੇਦਾਰਾਂ ਦੀ ਸਰਗਰਮ ਭਾਗੀਦਾਰੀ ਰਾਹੀਂ ਇੱਕ ਭ੍ਰਿਸ਼ਟਾਚਾਰ ਮੁਕਤ ਸਮਾਜ ਦਾ ਨਿਰਮਾਣ ਪ੍ਰੇਰਿਤ ਕਰਨਾ ਹੈ।
ਇਹ ਜੋ ਬਲੱਡ ਡੋਨੇਸ਼ਨ ਕੈਂਪ ਹੈ, ਪੰਜਾਬ ਐਂਡ ਸਿੰਧ ਬੈਂਕ ਵੱਲੋਂ ਵਿਜੀਲੈਂਸ ਅਵੇਅਰਨੈਸ ਵੀਕ, ਜੋ ਕਿ 27 ਅਕਤੂਬਰ ਤੋਂ ਲੈ ਕੇ 2 ਨਵੰਬਰ ਤੱਕ ਸਾਰੇ ਪੰਜਾਬ ਐਂਡ ਸਿੰਧ ਬੈਂਕ ਔਰ ਸਾਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਸੇ ਦੇ ਤਹਿਤ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਤੁਹਾਨੂੰ ਪਤਾ ਹੀ ਹੈ, ਵਿਜੀਲੈਂਸ ਅਵੇਅਰਨੈਸ ਵੀਕ ਹੈ, ਜੋ ਆਪਣੇ ਸਰਦਾਰ ਵੱਲਭ ਭਾਈ ਪਟੇਲ ਜੀ, ਭਾਰਤ ਰਤਨਾ, ਉਹਨਾਂ ਦੇ ਬਰਥ ਜਿਹੜਾ 31 ਅਕਤੂਬਰ ਨੂੰ ਆਉਂਦਾ ਹੈ, ਉਹਦੇ ਜਿਹੜਾ ਆਸ-ਪਾਸ ਵੀਕ ਹੁੰਦਾ, ਉਹਦੇ ਵਿੱਚ ਵਿਜੀਲੈਂਸ ਅਵੇਅਰਨੈਸ ਵੀਕ ਮਨਾਇਆ ਜਾਂਦਾ ਹੈ। ਇਸ ਵਿੱਚ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਬਹੁਤ ਹੀ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਐਕਟੀਵਿਟੀਜ਼ ਕੀਤੀਆਂ ਗਈਆਂ ਨੇ। ਸਵੇਰੇ ਸਟਾਫ ਨੂੰ ਇਸ ਜੋ ਕਰਪਸ਼ਨ ਦੀ ਜੋ ਬਿਮਾਰੀ ਤੋਂ ਨਿਜਾਤ ਦਿਵਾਉਣ ਵਾਸਤੇ ਸਟਾਫ ਨੂੰ ਇੱਕ ਇੰਟੈਗ੍ਰਿਟੀ ਪਲੇਜ ਦਵਾਈ ਗਈ ਪਹਿਲਾਂ। ਉਸ ਤੋਂ ਬਾਅਦ ਹੁਣ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। Field General Manager Chandigarh office, zonal office Chandigarh, ਸਾਡਾ ਕਾਸਾ ਬੈਕਅਪ ਹੈ ਇਹਨਾਂ ਨਾਲ ਹੀ। ਇਸ ਤੋਂ ਬਿਨਾਂ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਅਨੇਕ ਹੀ ਤਰ੍ਹਾਂ ਦੇ ਕਾਰਜਕ੍ਰਮ ਕੀਤੇ ਜਾ ਰਹੇ ਨੇ। ਸਵੇਰੇ ਸੁਖਨਾ ਲੇਕ ਤੇ ਅਸੀਂ 6:30 ਤੇ ਵਾਕਾਥਨ ਇੱਕ ਕਰ ਰਹੇ ਹਾਂ। ਇਸ ਤੋਂ ਬਿਨਾਂ ਇੱਕ ਡਰਾਇੰਗ ਕੰਪੀਟੀਸ਼ਨ ਨੇ, ਪੋਇਮ ਕੰਪੀਟੀਸ਼ਨ ਨੇ, ਗ੍ਰਾਮ ਸਭਾ ਦੇ ਵਿੱਚ ਵੀ ਅਨੇਕ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਤਾਂ ਕਿ ਲੋਕਾਂ ਨੂੰ ਇਸ ਜੋ ਭ੍ਰਿਸ਼ਟਾਚਾਰ ਆ, ਜੋ ਕਰਪਸ਼ਨ ਹੈ, ਇਹਦੀ ਜੋ ਬਿਮਾਰੀ ਤੋਂ ਨਿਜਾਤ ਦਵਾਈ ਜਾ ਸਕੇ।
ਸਰ, ਜਿਹੜੇ ਡੋਨਰਸ ਤੁਹਾਡੇ ਕੋਲ ਪਹੁੰਚੇ ਨੇ, that are only from the Punjab and Sind Bank ਔਰ ਬਾਹਰ ਤੋਂ ਵੀ ਆਏ?
ਇਹ ਸਾਰੇ ਜੋ ਹੁਣ ਤੱਕ ਡੋਨੇਟ ਕੀਤਾ, ਇਹ ਸਾਰੇ ਪੰਜਾਬ ਐਂਡ ਸਿੰਧ ਬੈਂਕ ਦੇ EMPLOYEE ਨੇ। ਈਵਨ ਸਾਡੇ ਜ਼ੈਡਐਮ ਸਾਹਿਬ, ਮੈਂ ਵੀ ਅਤੇ ਸਾਡੇ ਸਾਰੇ ਸਟਾਫ ਨੇ ਡੋਨੇਟ ਕਰ ਰਹੇ ਨੇ। ਬਾਕੀ ਉਹ ਆਮ ਪਬਲਿਕ ਨੇ ਵੀ ਕਿਸੇ ਨੇ ਡੋਨੇਟ ਕਰਨਾ ਹੋਵੇ ਤਾਂ ਉਹ ਇਸ ਦਾ ਫਾਇਦਾ ਉਠਾ ਸਕਦਾ ਹੈ। ਇਹਦੇ ਨਾਲ ਹੀ ਅਸੀਂ ਧੰਨਵਾਦੀ ਵੀ ਹਾਂ ਰੈੱਡ ਕਰਾਸ ਦੇ, ਰੈੱਡ ਕਰਾਸ ਸੁਸਾਇਟੀ ਦੀ ਸਹਾਇਤਾ ਦੇ ਨਾਲ ਜਿਹੜਾ ਅੱਜ ਦਾ ਇਹ ਕੈਂਪ ਲਗਾਇਆ।
ਤੁਹਾਨੂੰ ਨਹੀਂ ਲੱਗਦਾ ਸਰ ਕਿ ਅਗਰ ਇਹ ਕੈਂਪ ਬਾਹਰ ਲਗਾਇਆ ਜਾਂਦਾ ਤੁਹਾਡੇ ਬੈਂਕ ਵੱਲੋਂ, ਬਾਹਰੋਂ ਵੀ ਹੋਰ ਵੀ ਲੋਕ ਆ ਸਕਦੇ?
ਸਰ, ਅਸੀਂ ਇਹ ਜਿਹੜੇ ਬਲੱਡ ਡੋਨੇਸ਼ਨ ਕੈਂਪ ਹੈ, ਅੱਜ ਤਾਂ ਇਹ ਵਿਜੀਲੈਂਸ ਅਵੇਅਰਨੈਸ ਵੀਕ ਦੇ, ਬਾਕੀ ਅਸੀਂ ਜਿੱਦਾਂ ਸਾਡਾ ਫਾਊਂਡੇਸ਼ਨ ਡੇ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਸਾਲ ਵਿੱਚ ਅਸੀਂ ਕੈਂਪ ਇੱਦਾਂ ਬਲੱਡ ਡੋਨੇਸ਼ਨ ਕੈਂਪ ਬਾਹਰ ਵੀ ਲਗਾਉਂਦੇ ਰਹਿੰਦੇ ਹਾਂ। ਤੇ ਇਹ ਅੱਜ ਤਾਂ ਮੈਨੂੰ ਲੱਗਦਾ ਸਾਡਾ ਆਪਣਾ ਸਟਾਫ ਇੰਨਾ ਉਤਸ਼ਾਹਿਤ ਹੈ, ਉਹਨਾਂ ਨਾਲ ਹੀ ਇਹਨਾਂ ਦਾ ਅਸੀਂ ਟਾਰਗੇਟ ਪੂਰਾ ਕਰ ਲੈਣਾ ਹੈ। ਬਾਕੀ ਅਸੀਂ ਬਾਹਰ ਵੀ ਲਗਾਏ।
ਬਲੱਡ ਕਲੈਕਸ਼ਨ ਲਈ ਟੀਮ ਕਿੱਥੋਂ ਆਈ ਹੈ ਜੀ?
ਇਹ ਰੈੱਡ ਕਰਾਸ ਤੋਂ।
Thank you.
Thanks.